ਹਾਂ ਬਈ, ਕੀ ਹਾਲ ਨੇ ਜੀ? ਹੋਰ ਘਰ ਪਰਿਵਾਰ ਸਾਰਿਆਂ ਦੇ ਠੀਕ ਨੇ ਬਈ? ਜਾਨਵਰ ਵਗੈਰਾ ਸਾਰਿਆਂ ਦੇ ਬਾਬਾ ਕਿਰਪਾ ਕਰੇ ਸੈੱਟ ਹੋਣ। ਤੇ ਆ ਗਏ ਆਪਾਂ ਬਈ ਇੱਧਰਲੇ ਘਰੇ। ਧੁੱਪ ਬਹੁਤ ਤੇਜ਼ ਨਿਕਲੀ ਹੋਈ, ਸੱਤ ਦਾ ਟਾਈਮ ਹਲੇ, ਤੇ ਆਪਣੇ ਲਾਈਟਾਂ ਚੱਲੀ ਜਾਂਦੀਆਂ ਨੇ। ਤੇ ਪਹਿਲਾਂ ਆਪਾਂ ਲਾਈਟਾਂ ਹੀ ਬੰਦ, ਮੈਂ ਹੁਣੇ ਹਜੇ ਹੁਣ ਉੱਠ ਕੇ ਗਿਆ ਗਾ, ਅੱਛਾ ਪੰਜ ਕੁ ਵਜੇ ਉੱਠ ਕੇ ਜਾਂਦਾ ਨਾ ਬਾਈ ਮੈਂ। ਉਹ ਯਾਰ ਐਂ ਹੁੰਦਾ ਨੀਂਦ ਜਿਹੀ 'ਚ ਹੁੰਦੇ ਆ, ਐਂ ਲੰਘ ਜਾਂਦਾ ਹੁੰਦਾ ਮੈਂ। ਕਹਿਣ ਦਾ ਮਤਲਬ ਫਿਰ ਉਦੋਂ ਲਾਈਟਾਂ ਲੂਟਾਂ ਬੰਦ ਕਰਨ ਦਾ ਇੰਨਾ ਖਿਆਲ ਨਹੀਂ ਰਹਿੰਦਾ, ਐਂ ਲੰਘ ਜਾਂਦਾ ਹੁੰਦਾ। ਦੁਬਾਰੇ ਜਦੋਂ ਆਉਣਾ ਫੇਰ ਕਰਦੇ ਆ ਲਾਈਟਾਂ ਲੂਟਾਂ ਬੰਦ ਆ ਕੇ। ਚਾਬੀ ਚੱਕ ਲਈ ਖੁੱਡੇ ਦੀ ਤੇ ਦੇਖੀਏ ਕਬੂਤਰਾਂ ਦਾ ਵੀ ਕੀ ਸਮਾਚਾਰ ਆ ਬਾਈ। ਅੱਜ ਵੀ ਉਡਾਵਾਂਗੇ ਬਾਈ Kabootar ਆਪਾਂ। ਕਰੋ ਚੈੱਕ, ਓਕੇ ਦੀ ਰਿਪੋਰਟ 'ਚ ਬੈਠੇ ਨੇ ਆਪਣੇ ਸਾਰੇ ਦੇ ਸਾਰੇ ਜਾਨਵਰ, ਤੇ ਬੱਚੇ ਵੀ ਘੈਂਟ ਹੋ ਰਹੇ ਨੇ, ਵੱਡੇ ਹੋ ਗਏ ਹੁਣ। ਬਸ ਛਤਰੀ ਉਤਰੀ ਬਿਠਾਇਆ ਕਰਾਂਗੇ ਇਹਨਾਂ ਨੂੰ ਇੱਕ ਦੋ ਦਿਨਾਂ ਤੱਕ। ਤੇ ਹੁਣ ਆਪਾਂ ਅੱਜ ਬਈ ਜਿਹੜਾ ਹਰੀ ਪੂੰਛ ਦਾ ਤੇ ਗੁਲਾਬੀ ਕੰਤ ਵਾਲਾ ਬੱਚਾ, ਉਹ ਨਹੀਂ ਹਲੇ ਉਡਾਉਂਦਾ ਮੈਂ, ਉਹ ਉਡਾਊਂਗਾ ਆ ਕੇ। ਪਹਿਲਾਂ ਦੂਜੀ ਉਡਾ ਦੇਣਾ ਛਤਰੀ ਲਾ ਕੇ, ਜਾਂ ਫਿਰ ਉਹ ਐਂ ਹਜੇ ਨਿਆਣਾ ਥੋੜ੍ਹਾ ਜਿਹਾ ਉਹ ਕਰਦਾ, ਤਾਂ ਕਰਕੇ। ਆ ਜਾਓ। ਪਹਿਲਾਂ ਆ ਗਈ ਬਈ ਚਤਲੀ ਆਪਣੀ, ਖਾਲੀ ਆ ਜਾਵਾਂ। ਚੱਲ ਆ ਗਈ ਆਪਣੀ ਕਾਲ ਅੱਖੀ, ਕਰੋ ਚੈੱਕ। ਪਹਿਲਾਂ ਆ ਗਿਆ ਬਈ ਆਪਣਾ ਰੋਜਾ, ਕਰੋ। ਗੁਲਾਬੀ ਪੋਟੇ ਦਾ, ਗੁਲਾਬੀ ਕਾਂ ਦਾ ਪੱਠਾ।
ਤੋਂ ਬਾਅਦ ਆ ਗਿਆ ਬਈ ਹਰੇ ਪੋਟੇ ਵਾਲਾ ਆਪਣਾ ਕਾਲਾ। ਚੈੱਕ ਕਰੋ, ਆਪਾਂ ਉਡਾਤੇ ਆਪਣੇ ਪੰਜ ਜਾਨਵਰ। ਆ ਫਿਰਦੇ ਨੇ, ਆ ਜਤਲਾ ਜਿਹਾ ਫਿਰਦਾ, ਆ ਹਰੇ ਪੋਟੇ ਵਾਲਾ ਫਿਰਦਾ, ਦੋ ਕਬੂਤਰੀਆਂ ਉੱਚੀਆਂ ਲੱਗ ਗਈਆਂ ਥੋੜ੍ਹੇ ਜਿਹਾ, ਇਹ ਵੀ ਲੱਗ ਜਾਣਗੇ ਬਸ ਉੱਚੇ। ਪੰਜ ਜਾਨਵਰ ਉਡਾਤੇ ਬਈ ਅੱਜ। ਦੇਖਦਾ ਚਿਤਲੀ ਜੀ, ਜੇ ਮੈਨੂੰ ਠੀਕ ਲੱਗਿਆ ਚਿਤਲੀ ਜੀ ਵੀ ਉਡਾਊਂਗਾ ਮੈਂ। ਤੇ ਹੁਣ ਮੈਂ ਖੇਤ ਜਾ ਕੇ ਕੱਖ ਕੁੱਖ ਲਿਆ ਮੈਂ ਤੇ ਆਪਦੇ ਘਰੇ ਕੰਮ ਕੁੰਮ ਕਰ ਲਾਂ ਪਹਿਲਾਂ ਘਰ ਦੇ, ਫੇਰ ਦੇਖਦੇ ਆ ਆ ਕੇ ਕੀ ਸਮਾਚਾਰ ਆ। ਦੋ Kabootar ਨਹੀਂ ਉਡਾਏ ਜਿਹੜੇ ਗਿੱਝੇ ਹੋਏ ਨੇ, ਇੱਕ ਤਾਂ ਮੈਂ ਕਹਿੰਦਾ ਉਡਾਇਆ ਚਿੱਟੀਆਂ ਦਾ ਹੈਪੀ ਤੋਂ ਲਿੱਤਾ ਤੀ ਜਿਹੜਾ, ਤੇ ਇੱਕ ਬੱਚਾ ਨਹੀਂ ਉਡਾਇਆ ਛੋਟਾ, ਉਹ ਬੱਚਾ ਵੀ ਯਾਰ ਘੱਟ ਜਾ ਉੜਦਾ ਥੋੜ੍ਹਾ ਜਿਹਾ, ਤਾਂ ਕਰਕੇ ਨਹੀਂ ਉਡਾਇਆ। ਤੇ ਸ਼ਾਦੀ ਸ਼ੁਦੀ ਲਾ ਜਾ ਬਾਈ ਮੈਂ ਤੇ ਆ ਕੇ ਕਰਦਾ ਵੀਡੀਓ ਕੰਟੀਨਿਊ, ਬਣੇ ਰਹੋ ਵੀਡੀਓ ਦੇ ਵਿੱਚ ਆਪਣੀ। ਹਾਂਜੀ ਬਈ, ਆਪਾਂ ਆ ਗਏ ਇੱਧਰਲੇ ਘਰੇ ਤੇ ਹੁਣ ਆਪਾਂ ਦੋ ਜਾਨਵਰ ਆਪਣੇ ਹੋਰ ਛੱਡਦੇ ਹਾਂ। ਕੋਈ ਬੱਚਾ ਜਿਹਾ ਡਿੱਗ ਬੈਠਣ ਲੱਗ ਗਿਆ ਬਣਾ ਕੇ, ਛੋਟਾ ਬੱਚਾ, ਤੇ ਇਹਦੇ ਕਰਕੇ ਆਪਾਂ ਨੂੰ ਜਾਨਵਰ ਛੱਡਣੇ ਪੈਣਗੇ ਤੇ ਦੋ ਛੱਡ ਦਿੰਨੇ ਆ, ਇਹ ਬਹਿ ਜਾਣਗੇ ਆ ਕੇ। ਬੱਚਾ ਜਿਹਾ ਤਾਂ ਬਹਿ ਗਿਆ ਆਪਣਾ ਤੇ ਆ ਕੇ ਆਪੀ ਛਾਤਰੀ ਦੇਖਦੇ ਤਾਂ ਛੋਟਾ ਭਾਈ ਕਿੱਥੇ ਆਇਆ ਯਾਰ। ਇਹ ਧੜਕਦਾ ਬੜਾ ਤੇਜ਼ ਆ ਇਹ ਬੱਚਾ, ਆ ਚੈੱਕ ਕਰੋ, ਇਹ ਬਹੁਤ ਤੇਜ਼ ਬੱਚਾ ਹੈ। ਬੈਠਾ ਰਹਿਣ ਦੇ ਨੂੰ ਹਜੇ ਤੇ ਫਿਰ ਉਡਾਵਾਂਗੇ ਜਦੋਂ ਉੱਡ ਜੂਗਾ ਆਪੇ ਦੇਖ ਕੇ, ਜੇ ਖੈਰੋਂ ਤਾਂ ਜਾਂ ਆ ਕੇ ਉਡਾ ਲਾਂਗੇ। ਫਿਰ ਬੈਠਾ ਰਹਿਣ ਦੇ, ਆ ਕੇ ਕਰਦੇ ਆ ਵੀਡੀਓ ਕੰਟੀਨਿਊ ਬਾਈ। ਬੈਠਣ ਦੇ ਇਹਨਾਂ ਨੂੰ, ਕੱਢ ਹੀ ਬੰਦ ਹੀ ਕਰ ਦਿੰਦੇ ਆ ਅਸੀਂ ਯਾਰ ਇਹਨਾਂ ਨੂੰ ਆਪਾਂ ਬੱਚਿਆਂ ਨੂੰ ਦੋਨਾਂ ਨੂੰ ਕਰਦੇ ਆ। ਚਲੋ ਵੀਡੀਓ ਕੰਟੀਨਿਊ। ਹਾਂਜੀ ਬਾਈ, ਇੱਧਰਲੇ ਘਰੇ ਆ ਗਏ ਆਪਾਂ ਤੇ ਆਪਣੇ Kabootar ਸਾਰੇ ਉੜੇ ਫਿਰਦੇ। ਦੋ ਬੱਚੇ ਬੱਚਿਆਂ ਦੇ Kabootar ਕੱਢ ਕੇ ਗਏ ਸੀ, ਉਹ ਵੀ ਉੜ ਗਏ। ਆ ਫਿਰਦੇ ਸਾਰੇ ਬੈਠਣ ਤੇ ਆਏ, ਗਿਆਰਾਂ ਵੱਜ ਗਏ ਤੇ ਕਬੂਤਰੀ ਬਿਠਾਤੀ ਬਈ ਆਪਾਂ ਤਾਂ ਬੋਦੀ ਆਈ ਆਪਣੀ ਜੋ ਉੱਦੇ ਉੜ ਗਈ ਸੀ। ਦੇਖਦੇ ਅੱਜ ਇਹਨੂੰ ਉਡਾ ਕੇ ਵੀ ਕੀ ਕਹਿੰਦੀ ਆ ਇਹ। ਚੈੱਕ ਕਰ ਸਕਦੇ ਹੋ ਤੁਸੀਂ, ਆਹ ਆ ਗਏ ਸਾਰੇ ਆਪਣੇ Kabootar ਨੀਵੇਂ ਹਜੇ ਇਹਨਾਂ ਨੂੰ ਬੈਠੇ ਰਹਿਣ ਦੇ ਸਾਰਿਆਂ, ਫਿਰ ਉਡਾਵਾਂਗੇ ਕਬੂਤਰੀ ਨੂੰ ਆਪਣੀ ਨੂੰ। ਆਹ ਆਉਂਦੇ ਸਾਰੇ ਬੈਠਣ ਤੇ ਆਉਂਦੇ ਨੇ ਖੈਰ ਹੁਣ ਤਾਂ। ਚੈੱਕ ਕਰੋ ਇਹ ਜਾਨਵਰ ਆ ਚਲ ਬੈਠ ਜਾਣ ਦੇ ਬਈ ਇਹਨਾਂ ਨੂੰ, ਰੋਜ਼ਾ ਜਿਹਾ ਆ ਗਿਆ। ਚੱਕ ਚਲੋ ਜੀ, ਇੱਕ ਕਾਲ ਅੱਖੀ ਵੀ ਆ ਗਈ, ਮਜ਼ਾ ਆਇਆ ਹੀ ਬਹਿ ਗਿਆ ਆ ਕੇ। ਚਲੋ ਕਰਦਾ ਬਈ ਮੈਂ ਵੀਡੀਓ ਕੰਟੀਨਿਊ ਜਦੋਂ ਦੁਬਾਰੇ ਉਡਾਊਂਗਾ, ਤੁਹਾਨੂੰ ਦਿਖਾਊਂਗਾ। ਸਾਰੇ ਬਹਿ ਗਏ ਆ ਕੇ ਗੇਟ ਦਾ। ਚੈੱਕ ਕਰੋ, ਜਾਨਵਰ ਸਾਰੇ ਆਪਣੇ ਬਹਿ ਗਏ। ਉਹ ਜੀ ਬਾਬੇ ਕਬੂਤਰੀ ਉਡਾਈ ਆ, ਉੜੀ ਜਾਂਦੇ ਨੇ ਆਪਦੇ ਆਪ ਹੀ। ਉੜ ਗਈ ਬਾਬੇ ਕਬੂਤਰੀ ਆਪਣੀ। ਆ ਫਿਰਦੇ ਆ ਵਿੱਚ ਇਹਦੇ, ਚੈੱਕ ਕਰੋ। ਉਡਾ ਰਹੀ ਆ ਕਬੂਤਰ। ਹੁਣ ਦੇਖੋ ਆਉਂਦੀ ਆ ਕਿ ਨਹੀਂ ਆਉਂਦੀ, ਹੁਣ ਉਹ ਦੇਖਦੇ ਆ। ਬਾਕੀ ਉੜ ਗਈ ਜ਼ਰੂਰ, ਉਹ ਜਾਂਦੀ ਆ ਮੂਹਰੇ। ਇਹਨਾਂ ਉੱਡਣ ਦੇ ਨੂੰ ਮਾੜਾ ਜਿਹਾ ਚੱਕਰ ਚੁੱਕਰ ਬਣਾਉਣ ਦੇ। ਆਹ ਫਿਰਦੀ ਆ ਮੂਹਰੇ, ਚੈੱਕ ਕਰੋ। ਤਾਂ ਚੰਗੀ ਆ ਕਬੂਤਰੀ ਤਾਂ। ਬਾਕੀ ਖੁੱਲੂ ਖੁੱਲੂ ਉਡਾਇਆ ਕਰਾਂਗੇ, ਫਿਰ ਖੁੱਲੂਗੀ ਥੋੜ੍ਹੀ ਜਿਹੀ, ਫਿਰ ਕਰਾਂਗੇ ਚੈੱਕ। ਫਿਰ ਆਤੀ ਆਪਾਂ, ਚੈੱਕ ਕਰੋ। ਹੁਣ ਇਹਨੂੰ ਪੱਲਾ ਤਾਂ ਲਾ ਦੇਣੇ, ਛਾਤਰੀ ਉੱਚੀ ਕਰਕੇ ਦੇਖਦੇ ਉੱਤਰਦੀ ਹੈ ਕਿ ਨਾ। ਲਓ ਜੀ, ਕਬੂਤਰ ਆਪਾਂ ਬਈ ਲਾ ਲਏ ਆਪਣੇ, ਤੇ ਕਬੂਤਰ ਲਾ ਲਏ, ਤੇ ਬਾਕੀ ਬਈ ਆਹ ਕਬੂਤਰੀ ਵੀ ਆਪਾਂ ਉਡਾਈ ਸੀ ਹੁਣ, ਆ ਬੈਠੀ ਜਿਹੜੇ। ਉਹ ਤਾਂ ਨੇ ਆਂਡਾ ਧਰਨਾ ਜ਼ੋਰ ਜਿਹਾ ਲਾ ਕੇ ਆ ਗਈ। ਚੱਲ ਬਹਿ ਗਈ ਛਾਤਰੀ ਤੇ, ਕਹਿਣ ਦਾ ਮਤਲਬ ਇਹ ਆ ਵੀ ਛਾਤਰੀ ਤੇ ਬਹਿ ਗਈ ਆਪਣੀ ਜਾ ਕੇ। ਓਕੇ ਦੀ ਰਿਪੋਰਟ ਆ ਬਈ ਸਾਰਿਆਂ ਦੀ, ਆਪਣੇ ਦੀ, ਜਾਨਵਰਾਂ ਦੀ। ਫਿੱਟ ਫਾਟ ਬੈਠੇ ਨੇ ਆ ਕੇ ਜਮਾ, ਕੋਈ ਆਇਆ ਨਹੀਂ। ਇਹਨੂੰ ਦਿੰਦੇ ਸੀ ਭੜਕਾਵਾਂ ਗੁਆਂਢੀ ਆਪਣੇ, ਪਰ ਬੈਠੀ ਨਹੀਂ ਗੁਆਂਢੀਆਂ ਦੇ, ਆਪਣੀ ਬੈਠੀ ਆ ਕੇ ਜਮਾ ਸਿੱਧੀ। ਤੇ ਇਹਨਾਂ ਨੂੰ ਦਾਣੇ ਮੈਂ ਹੋਰ ਪਾ ਦੇਣਾ ਬਾਈ, ਖਾ ਲੈਣਗੇ ਇਹ ਦਾਣੇ ਆਪਣੇ ਜਾਨਵਰ। ਆਹ ਜਿਹੜੀ ਉਤਰੀ ਆ ਹੁਣ, ਇਹ ਕਬੂਤਰੀ ਆ, ਇਹ ਆਪਾਂ ਹੁਣ ਉਡਾਈ ਸੀ। ਇਹਦੀ ਓਕੇ ਦੀ ਰਿਪੋਰਟ ਆ ਜਮਾ। ਤੇ ਇਹਨੂੰ ਖਾਣ ਦੇ ਦਾਣੇ ਦੂਣੇ ਬਾਈ ਜਮਾ, ਤੇ ਪਾਣੀ ਪੂਣੀ ਪੀ ਲੈਣ ਦੋ, ਰਿਲੈਕਸ ਹੋ ਜਾਣ ਦੋ ਜਾਨਵਰਾਂ ਨੂੰ। ਫਿਰ ਆਪਾਂ ਹੱਥ ਨੇ ਹੁਣ ਤਾਂ ਬਈ ਸ਼ਾਮ ਨੂੰ ਆ ਕੇ ਕਰਦੇ ਆ ਵੀਡੀਓ ਕੰਟੀਨਿਊ, ਇਹਨੂੰ ਉਡਾਇਆ ਕਰਾਂਗੇ ਇਹਨੂੰ ਵੀ। ਕਰਦਾ ਬਾਈ ਮੈਂ ਆ ਕੇ ਸ਼ਾਮ ਨੂੰ ਵੀਡੀਓ ਕੰਟੀਨਿਊ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਾਈ, ਤੇ ਆ ਗਏ ਆਪਾਂ ਇੱਧਰਲੇ ਘਰੇ। ਜਾਨਵਰਾਂ ਨੂੰ ਆਪਣੇ ਨੂੰ ਦਾਣੇ ਪਾ ਦਈਏ ਟਾਈਮ ਜੀ ਨਾਲ।
ਥੋੜੀ ਥੋੜੀ ਖਾਂਦੇ ਆ ਆਪਣੇ ਜਾਨਵਰ ਦਾਣੇ। ਦੇਖੀਏ ਪਾ ਕੇ ਦਾਣੇ। ਕਬੂਤਰੀ ਜੀ ਬਸ ਸਿੱਧੀ ਬਹਿ ਗਈ ਸੀ ਆਪਣੇ, ਤੁਹਾਨੂੰ ਦੱਸਿਆ ਹੀ ਸੀ ਬਈ ਆਪਾਂ ਉਡਾਈ ਸੀਗੀ ਕਬੂਤਰੀ ਆਪਣੀ, ਸਿੱਧੀ ਜਮਾਂ ਸਾਦਰੀ ਤੇ ਆ ਗਈ। ਆ ਗਿੱਜੀ ਕਿਉਂ ਤਾਂ ਹੈਪੀ ਮੈਨੂੰ ਕੱਲ੍ਹ ਵੀ ਕਹਿੰਦੀ, ਕਹਿੰਦਾ ਉਡਾ ਦੇ ਤੂੰ, ਕਹਿੰਦਾ ਗਿੱਜੀ ਹੋਈ ਆ, ਕਹਿੰਦਾ ਤੂੰ ਟੈਨਸ਼ਨ ਨਾ ਲੈ। ਮੈਨੂੰ ਆਏਂ ਦੀ ਮੈਂ ਕਿਹਾ ਚੱਲ ਫੇਰ ਉਡਾਵਾਂਗੇ ਅੱਜ, ਤਾਂ ਹੀ ਮੈਂ ਕੱਲ੍ਹ ਸਾਦਰੀ ਤੇ ਬਿਠਾਤੀ ਤੀ। ਇੱਕ ਤਾਂ ਆ ਗਈ ਕਬੂਤਰੀ ਜੀ। ਪਾਣੀ ਘੱਟ, ਪਾਣੀ ਵੀ ਪਾ ਦਈਏ ਯਾਰ। ਚੱਕੋ ਬਈ, ਪਾਣੀ ਵੀ ਪਾਤਾ। ਖਾ ਰਹੇ ਆਪਣੇ ਜਾਨਵਰ ਦਾਣੇ। ਸਾਰੇ ਹੀ ਆ ਗਏ, ਕੇ ਵੀ ਆ ਗਏ, ਉਹ ਬੱਚਾ ਵੀ ਆ ਗਿਆ, ਸਾਰੇ ਕਬੂਤਰ ਆ ਗਏ ਹਰ ਦਾਣੇ ਖਾਣ ਤਾਂ ਆਪਣੇ। ਚੱਕੋ, ਖਾਂਦੇ ਨੇ। ਛੋਟਾ ਬੱਚਾ ਜਿਹਾ ਵੀ ਆ ਗਿਆ, ਉਹ ਆ ਗਿਆ, ਦੂਜਾ ਵੀ ਆ ਗਿਆ ਉਹਦੇ ਨਾਲ ਦਾ ਰੱਤਾ ਗੂੜਾ। ਇਹਨਾਂ ਨੂੰ ਛਤਰੀ ਤੇ ਬਿਠਾਉਣ ਦਾ ਵੀ ਟਾਈਮ ਨਹੀਂ ਲੱਗਦਾ, ਹਵਾ ਜੀ ਲਵਾ ਦਈਏ ਮਹਾਂ ਬਾਹਰੇ ਜਿਹੇ ਕੱਢ ਕੇ ਛਤਰੀ ਤੇ, ਇਹਨਾਂ ਦਾ ਵੀ ਟਾਈਮ ਲੱਗਦਾ ਛਤਰੀ ਤੇ ਬਿਠਾਉਣ ਦਾ। ਤੇ ਖਾਣ ਦੇ ਬਾਈ ਇਹਨਾਂ ਨੂੰ ਦਾਣੇ ਹੁਣ ਬਸ ਓਕੇ ਦੀ ਰਿਪੋਰਟ ਆ ਹੁਣ ਤਾਂ। ਤੇ ਜੇ ਬਸ ਹੁਣ ਕਰਦੇ ਹਾਂ ਆਪਾਂ ਵੀਡੀਓ ਦਾ ਆਪਣੇ ਦਾ ਐਂਡ। ਜੇ ਬਾਈ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ ਕਰੋ, ਕਮੈਂਟ ਕਰੋ ਯਾਰ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਮਿੱਤਰਾਂ ਯਾਰਾਂ ਮਿੱਤਰਾਂ ਨੂੰ ਜੋੜੋ ਆਪਣੇ ਨਾਲ ਤੇ ਆਪਣਾ ਚੈਨਲ ਗਰੋ ਕਰੇ ਵੱਧ ਤੋਂ ਵੱਧ। ਤੇ ਚਲੋ ਠੀਕ ਆ ਬਾਈ, ਮਿਲਦੇ ਆ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।